ਦੀਦੀ ਜੀ, ਮੈਂ ਦੇਖਿਆ ਤੁਹਾਡਾ ਡੌਗਸ ਨਾਲ ਬਹੁਤ ਪਿਆਰ, ਤੁਸੀਂ ਬਿਸਕੁਟ ਪਾਉਂਦੇ ਪਏ ਸੀ ਹੁਣ ਇਹਨਾਂ ਨੂੰ।
ਹਾਂਜੀ। ਹਾਂਜੀ।
ਤੇ ਇੱਕੋ ਡੌਗ ਹੈ ਤੁਹਾਡੇ ਕੋਲ ਆ ਕੋਈ, ਇਹਨੂੰ ਬਿਸਕੁਟ ਪਾਉਂਦੇ ਇੱਥੇ ਤੁਸੀਂ?
ਨਹੀਂ ਨਹੀਂ, ਮੇਰੇ ਘਰ ਲਾਗੇ ਵੀ ਡੌਗਸ ਹੈਗੇ ਨੇ, ਦਸ ਤੋਂ ਪੰਦਰਾਂ ਡੌਗਸ ਮੇਰੇ ਘਰ ਲਾਗੇ ਨੇ। ਤੇ ਜਿੱਥੇ ਮੈਂ ਇੱਥੇ ਜੌਬ ਕਰਦੀ ਸੀ, ਉੱਥੇ ਵੀ ਮੇਰੇ ਅੱਠ ਤੋਂ ਦਸ ਡੌਗਸ ਉੱਥੇ ਹੈਗੇ ਨੇ।
ਠੀਕ ਆ। ਠੀਕ ਆ ਦੀਦੀ।
ਠੀਕ ਹੈ, ਤੇ ਬਾਕੀ ਰਸਤੇ 'ਚ ਇੱਕ ਦੋ ਜਗ੍ਹਾ ਹੋਰ ਮੇਰੇ ਡੌਗਸ ਮੈਨੂੰ ਮਿਲਦੇ ਆ ਡੇਲੀ, ਉਹ ਵੀ ਮੇਰੇ ਪੱਕੇ, ਮੈਂ ਉਹਨਾਂ ਨੂੰ ਖਾਣਾ ਖਿਲਾਉਂਦੀ।
ਠੀਕ ਆ।
ਮਤਲਬ ਟੋਟਲ ਚਾਲੀ ਤੀਹ ਚਾਲੀ ਡੌਗਸ ਹੈਗੇ ਨੇ।
ਦੀਦੀ, ਇਹ ਕਿਵੇਂ ਕਿਵੇਂ ਇਹਨਾਂ ਨਾਲ ਪਿਆਰ ਤੁਹਾਡਾ ਸ਼ੁਰੂ ਤੋਂ ਪਿਆ, ਇਹਨੂੰ ਕਿਵੇਂ ਰੋਟੀ ਪਾਣੀ ਤੁਸੀਂ ਖਵਾਉਂਦੇ ਇਹਨਾਂ ਨੂੰ?
ਇਹ ਵੀਰੇ ਇਦਾਂ ਮੇਰੇ ਨਾ ਪੈਟ ਰੱਖਿਆ ਮੈਂ ਘਰ, ਤੇ ਉਹਦੇ ਨਾਲ ਮੇਰਾ ਪਿਆਰ, ਇਸ ਕਰਕੇ ਇਹਨਾਂ ਨਾਲ ਮੇਰਾ ਪਿਆਰ ਪੈਣਾ ਸ਼ੁਰੂ ਹੋ ਗਿਆ।
ਅੱਛਾ।
ਫਿਰ ਮੈਂ ਜਿੱਥੇ ਜੌਬ ਕਰਦੀ ਸੀ ਨਾ, ਉਹਦੇ ਨੀਚੇ ਪੱਪੀਜ਼ ਸੀ ਛੋਟੇ ਛੋਟੇ, ਮੈਂ ਉਹਨਾਂ ਨਾਲ ਪਿਆਰ ਪੈਣਾ ਸ਼ੁਰੂ ਹੋਇਆ।
ਠੀਕ ਆ।
ਬਸ ਇਦਾਂ ਫਿਰ ਮੈਂ ਜਿੱਥੇ ਜਾਂਦੀ ਹੁਣ, ਜਿਵੇਂ ਮੈਂ ਇੱਥੇ ਆਈ ਹਾਂ ਤੇ ਦੇਖਿਆ ਮੈਂ ਆਈ ਹਾਂ, ਚਾਰ ਪੰਜ ਨੇ ਨਾਲ ਹੀ ਡੌਗਸ ਆ ਗਏ ਨੇ।
ਹਾਂਜੀ।
ਇਦਾਂ ਹੀ ਬਸ ਪਲੱਸ ਪਲੱਸ ਹੁੰਦੇ ਹੁੰਦੇ ਜਿੱਥੇ ਜਿੱਥੇ ਮੈਂ ਜਾਂਦੀ ਹੁੰਦੇ ਹੀ ਗਏ, ਹੁੰਦੇ ਗਏ, ਤੀਹ ਚਾਲੀ ਹੋ ਗਏ ਨੇ, ਹੁਣ ਪੰਤਾਲੀ ਹੋ ਗਏ ਨੇ।
ਠੀਕ ਆ। ਠੀਕ ਆ ਦੀਦੀ। ਅੱਛਾ, ਹੁਣ ਪੰਤਾਲੀ ਹੋ ਗਏ ਆ, ਪੰਜਾਹ ਹੋ ਹੀ ਜਾਣੇ ਆ ਨਾ ਮੇਰੇ ਹਿਸਾਬ ਨਾਲ।
ਹਾਂਜੀ। ਉਹ ਮੈਂ ਕਹਿੰਦੀ ਹੁਣ ਕੋਈ ਗੱਲ ਨਹੀਂ, ਇਹਨਾਂ ਪੈਰਾਂ ਪਿੱਛੇ ਖਾਂਦੀ ਵੀ ਮੈਂ।
ਓਕੇ ਜੀ।
ਠੀਕ।
ਜੀ ਅੱਜ ਅਸੀਂ ਪਹੁੰਚ ਗਏ ਹਾਂ ਅੰਮ੍ਰਿਤਸਰ ਦੇ ਵਿੱਚ, ਤੇ ਅੰਮ੍ਰਿਤਸਰ ਦੇ ਵਿੱਚ ਤੁਹਾਨੂੰ ਅਸੀਂ ਦੀਦੀ ਦੇ ਹੱਥਾਂ ਦੀਆਂ ਗਰਮ-ਗਰਮ ਖਵਾਵਾਂਗੇ ਜੀ ਟਿੱਕੀਆਂ, ਉਹ ਵੀ ਦੇਸੀ ਘਿਓ ਦੀਆਂ।
ਚਾਰ ਪੰਜ ਹੋ ਗਏ।
ਤੇ ਆਓ ਚੱਲਦੇ ਹਾਂ ਤੇ ਕਰਦੇ ਹਾਂ ਦੀਦੀ ਜੀ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਦੀਦੀ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਦੀਦੀ ਜੀ, ਕੀ ਹਾਲ ਚਾਲ ਜੇ?
ਬਸ ਵਧੀਆ, ਤੁਸੀਂ ਦੱਸੋ?
ਦੀਦੀ ਜੀ, ਨਾਮ ਕੀ ਜੀ ਆਪਣਾ?
ਮੇਰਾ ਨਾਂ ਕਾਜਲ।
ਤੇ ਦੀਦੀ ਜੀ, ਟਿੱਕੀਆਂ ਬਣਾਉਂਦੇ ਪਏ ਤੁਸੀਂ ਇੱਥੇ?
ਹਾਂਜੀ।
ਦੀਦੀ ਜੀ, ਇਹ ਕਿ ਦੇਸੀ ਘਿਓ ਦੇ ਵਿੱਚ ਜੀ ਟਿੱਕੀਆਂ?
ਹਾਂਜੀ ਵੀਰੇ, ਦੇਸੀ ਘਿਓ ਚ।
ਦੀਦੀ, ਸਾਨੂੰ ਬਣਾ ਕੇ ਵੀ ਦਿਖਾਓਗੇ ਟਿੱਕੀਆਂ?
ਆਹ ਵੇਖੋ ਬਣਨ ਡੀਆਂ ਤੇ ਵਿਖਾਉਂਦੇ ਨੇ।
ਚਲੋ ਜੀ, ਦਿਖਾਓ ਫਿਰ ਸਾਨੂੰ ਬਣਾ ਕੇ ਟਿੱਕੀਆਂ।
ਹਲੋ, ਚੈੱਕ ਕਰੋ।
ਇਹ ਆ ਗਏ ਜੀ ਦੇਸੀ ਘਿਓ ਦੇ ਵਿੱਚ ਤਲਦੇ ਪਏ ਇਹਨਾਂ ਨੂੰ।
ਹਾਂਜੀ, ਮੈਂ ਹੁਣੇ ਦੇਸੀ ਘਿਓ ਪਾਇਆ ਹੈ। ਇਹ ਡੇਅਰੀ ਦਾ ਜਿਹੜਾ ਪਿਓਰ ਦੇਸੀ ਘਿਓ ਆਂਦਾ, ਉਹ ਹੈਗਾ।
ਠੀਕ ਆ। ਠੀਕ ਆ। ਤੇ ਦੀਦੀ ਜੀ, ਇਹ ਕੰਮ ਕਿਉਂ ਚੁਣਿਆ ਤੁਸੀਂ ਮੇਨ ਇੱਥੇ ਟਿੱਕੀਆਂ ਦਾ ਹੀ ਅੰਮ੍ਰਿਤਸਰ ਦੇ ਵਿੱਚ?
ਟਿੱਕੀਆਂ ਦਾ ਅਹ, ਵੀਰੇ ਇੱਕ ਤੇ ਮਤਲਬ ਜੌਬ ਨਹੀਂ ਹੈਗੀ ਸੀ, ਤੇ ਜੌਬ ਮੇਰਾ ਮਨ ਨਹੀਂ ਗਈ ਜੌਬ ਕਰਨ ਦਾ, ਕਿਉਂਕਿ ਜਦੋਂ ਮੇਰੀ ਲਾਸਟ ਜੌਬ ਗਈ ਆ, ਉਹ ਵੀ ਇਹਨਾਂ ਨੇ ਸਡਨਲੀ ਕਹਿ ਦਿੱਤਾ ਕਿ ਸਾਨੂੰ ਲੋੜ ਨਹੀਂ ਆ।
ਠੀਕ ਆ। ਠੀਕ ਆ।
ਸੋ ਮੈਂ ਉਹ ਚੀਜ਼ ਦੁਬਾਰਾ ਨਹੀਂ ਹੋਣ ਦੇਣਾ ਚਾਹੁੰਦੀ, ਤਾਂ ਕਰਕੇ ਟਿੱਕੀਆਂ ਦਾ ਤਾਂ ਸੋਚਿਆ, ਕਿਉਂਕਿ ਮੈਂ ਐਸੀ ਮਾਰਕੀਟ 'ਚ ਨਾ ਜੌਬ ਕੀਤੀ ਆ, ਇੱਥੇ ਹੀ ਮੈਂ ਆਫਿਸ 'ਚ।
ਠੀਕ ਆ। ਠੀਕ ਆ, ਤੁਸੀਂ ਆ ਬੀ ਬਲੋਕ ਦੇ ਵਿੱਚ ਹੀ।
ਹਾਂਜੀ। ਸੋ ਮੈਂ ਥੋੜਾ ਜਿਹਾ ਇਹ ਚੀਜ਼ ਐਕਸਪਲੋਰ ਕੀਤੀ, ਕੁਝ ਮੇਰੇ ਫਰੈਂਡਸ ਨੇ ਵੀ ਮੈਨੂੰ ਸੁਜੈਸਟ ਕੀਤਾ ਕਿ ਆਹ ਚੀਜ਼ ਕਰਨੀ ਚਾਹੀਦੀ ਆ, ਇਹ ਚੀਜ਼ ਇੱਥੇ ਮਾਰਕੀਟ 'ਚ ਹੈ ਨਹੀਂ ਟਿੱਕੀ।
ਠੀਕ ਆ।
ਫਿਰ ਮੈਂ ਸਟੱਡੀ, ਮੈਂ ਗ੍ਰੈਜੂਏਟ ਆ ਜੀ।
ਦੀਦੀ, ਤੁਸੀਂ ਸਟੱਡੀ ਵਗੈਰਾ ਕਿੰਨੀ ਕੀਤੀ ਜੀ? ਅੱਛਾ, ਗ੍ਰੈਜੂਏਟ ਹੈ ਤੁਸੀਂ। ਤੇ ਨੌਕਰੀ ਵਗੈਰਾ ਕੋਈ ਨਹੀਂ ਤੁਹਾਨੂੰ ਮਿਲੀ ਉਹ ਇਸ ਤੋਂ ਬਾਅਦ ਜੇ ਤੁਸੀਂ ਪਹਿਲੇ?
ਕੀਤੀ ਆ ਵੀਰੇ, ਬਹੁਤ ਬਹੁਤ ਨੌਕਰੀਆਂ ਕੀਤੀਆਂ, ਹਰ ਫੀਲਡ 'ਚ ਕੀਤੀ ਆ, ਬਟ ਉਸ ਤੋਂ ਬਾਅਦ ਇਮੀਗ੍ਰੇਸ਼ਨ ਦਾ ਨਾ ਐਕਚੁਅਲੀ ਥੋੜਾ ਜਿਹਾ ਡਾਊਨਫਾਲ ਚੱਲ ਰਿਹਾ, ਤੁਹਾਨੂੰ ਵੀ ਪਤਾ, ਤੇ ਉਹਨੇ ਸੈਲਰੀ ਪੈਕੇਜ ਮਿਲਿਆ ਨਹੀਂ।
ਠੀਕ ਆ। ਹਾਂਜੀ ਜੀ।
ਤੇ ਐਕਚੁਅਲੀ ਮੈਂ ਸਿੰਗਲ ਮਦਰ ਆ, ਮੈਨੂੰ ਬੇਟੀ ਦਾ ਖਰਚਾ ਵੇਖਣਾ ਪੈਂਦਾ, ਘਰ ਵੀ ਦੇਖਣਾ ਪੈਂਦਾ।
ਠੀਕ ਆ ਦੀਦੀ। ਠੀਕ ਆ।
ਸੋ ਜੋ ਸੈਲਰੀ ਪੈਕੇਜ ਮਿਲ ਰਿਹਾ ਸੀ ਉਹ ਇਨਫ ਨਹੀਂ ਸੀ ਮੇਰੇ ਖਰਚਿਆਂ ਵਾਸਤੇ।
ਠੀਕ ਆ ਜੀ।
ਸੋ ਫਿਰ ਮੈਂ ਆਹ ਚੁਣਿਆ ਕਿ ਇਹ ਇੱਕ ਵਧੀਆ ਚੀਜ਼ ਹੈ ਕਿ ਇੱਕ ਤੇ ਆਪਣਾ ਬਿਜ਼ਨਸ ਆ, ਪ੍ਰੋਫਿਟ ਵੀ ਆਪਣਾ ਤੇ ਲਾਸ ਵੀ ਆਪਣਾ।
ਹਾਂਜੀ। ਦੀਦੀ, ਅੰਮ੍ਰਿਤਸਰ ਵਾਲਿਆਂ ਦਾ ਸਾਥ ਮਿਲਿਆ ਤੁਹਾਨੂੰ ਇਹ ਕੰਮ ਦੇ ਵਿੱਚ ਕੋਈ ਕਿ ਨਹੀਂ?
ਠੀਕ ਹੈ। ਅਹ ਮਤਲਬ ਹਜੇ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗ ਰਿਹਾ ਨਾ ਤੇ ਲੋਕੀ ਆ ਰਹੇ ਨੇ।
ਹਾਂਜੀ।
ਹਜੇ ਐਕਚੁਅਲੀ ਥੋੜੀ ਲੋਕੇਸ਼ਨ ਨਾ ਹਟ ਕੇ ਗਈ ਆ, ਥੋੜੀ ਅੰਦਰ ਬਾਹਰ ਆ, ਤੇ ਲੋਕਾਂ ਨੂੰ ਪਤਾ ਨਹੀਂ ਲੱਗ ਰਿਹਾ।
ਠੀਕ ਆ। ਤੇ ਕਿੰਨਾ ਟਾਈਮ ਹੋ ਗਿਆ ਦੀਦੀ ਤੁਹਾਨੂੰ ਇਹ ਕੰਮ ਸ਼ੁਰੂ ਕੀਤੇ ਨੂੰ?
ਵੀਰੇ ਵਨ ਵੀਕ ਹੀ ਹੋਇਆ।
ਅੱਛਾ, ਵਨ ਵੀਕ ਹੀ ਹੋਇਆ ਹਜੇ।
ਹਾਂਜੀ।
ਠੀਕ ਆ। ਤੇ ਦੀਦੀ ਜੀ, ਹੁਣ ਸਾਨੂੰ ਬਣਾ ਕੇ ਦਿਖਾਓ ਟਿੱਕੀਆਂ ਤੁਸੀਂ।
ਹਾਂਜੀ।
ਲੋ ਜੀ, ਆਪਣੀਆਂ ਲੱਗਦੀਆਂ ਪਈਆਂ ਹੁਣ ਟਿੱਕੀਆਂ। ਇਹ ਬੰਦ ਟਿੱਕੀ ਆਊਗੀ ਇਹਦੇ ਵਿੱਚ?
ਹਾਂਜੀ, ਪਹਿਲਾਂ ਬੰਦ ਨੂੰ ਆਪਾਂ ਸੇਕ ਲਿਆ।
ਠੀਕ ਆ। ਠੀਕ ਆ ਜੀ।
ਠੀਕ ਹੈ।
ਇਹ ਕੀ ਉੱਪਰ ਇਹਦੇ ਆ ਗਿਆ?
ਇਹ ਆ ਗਈ ਆਪਣੀ ਮਿੱਠੀ ਚਟਨੀ, ਗੁੜ ਦੀ ਤੇ ਇਮਲੀ ਦੀ ਖੱਟੀ ਮਿੱਠੀ ਚਟਨੀ ਕਹਿ ਸਕਦੇ ਆ।
ਅੱਛਾ,
ਰੈੱਡ ਤਾਂ ਨਹੀਂ ਹੈਗੀ ਕਿਉਂਕਿ ਇਹ ਚ ਕਲਰ ਨਹੀਂ ਹੈਗਾ ਕੋਈ।
ਓਕੇ, ਗੁੜ ਦੀ ਤੇ ਮਿੱਠੀ ਇਹ ਚਟਨੀ ਗੁੜ ਵਾਲੀ ਹੈ ਨਾ ਮੇਨ,
ਹਾਂਜੀ। ਇਹ ਆ ਗਈ ਜੀ ਆਪਣੀ ਧਨੀਏ ਦੀ ਤੇ ਪੂਦਨੇ ਦੀ ਚਟਨੀ।
ਧਨੀਏ ਦੇ ਤੇ ਪੂਦਨੇ ਦੀ ਚਟਨੀ।
ਹਾਂਜੀ, ਠੀਕ ਹੈ।
ਕਿਆ ਬਾਤ ਹੈ।
ਫਿਰ ਉਸ ਤੋਂ ਬਾਅਦ ਆਊਗਾ ਆਪਣਾ ਪਿਆਜ਼ ਤੇ ਹਰਾ ਧਨੀਆ।
ਠੀਕ ਹੈ ਜੀ।
ਠੀਕ ਹੈ। ਥੋੜਾ ਜਿਹਾ ਘਿਓ ਨਿਕਲ ਜੇ।
ਦੀਦੀ, ਇਹ ਪਿਓਰ ਤੁਸੀਂ ਦੇਸੀ ਘਿਓ ਦੇ ਵਿੱਚ ਕਰਦੇ ਪਏ, ਲੋਕ ਵਗੈਰਾ ਦੇ ਰਿਫਾਈਨਡ ਦੇ ਵਿੱਚ ਜਾਂ ਹੋਰ ਕਿਤੇ ਵਿੱਚ ਹੀ ਬਣਾ ਦਿੰਦੇ ਆ?
ਪਿਓਰ ਦੇਸੀ ਘਿਓ ਆ ਵੀਰੇ ਇਹ। ਤਾਂ ਹੀ ਮੈਂ ਕਨਸੈਪਟ ਸੋਚਿਆ ਕਿ ਥੋੜਾ ਡਿਫਰੈਂਟ ਹੋਊਗਾ, ਕਿਉਂਕਿ ਤਾਂ ਹੀ ਲੋਕੀ ਆਣਗੇ, ਕਿਉਂਕਿ ਟਿੱਕੀ ਤੇ ਨਾਰਮਲ ਮਤਲਬ ਅੰਮ੍ਰਿਤਸਰ 'ਚ ਬਹੁਤ ਆ। ਇਹ ਮੈਂ ਥੋੜਾ ਵੱਖਰਾ ਕਨਸੈਪਟ ਤਾਂ ਹੀ ਸੋਚਿਆ ਕਿ ਕੁਝ ਹੁੰਦਾ ਨਾ ਕਿ ਬਣਾ ਰਹੀ ਕੁੜੀ ਕਰ ਰਹੀ, ਵੱਖਰਾ ਕੀ ਕਰ ਰਹੀ, ਸਾਰੇ ਕਰਦੇ ਪਏ, ਸੋ ਇਸ ਕਰਕੇ।
ਬਹੁਤ ਮਿਲਦੀ ਅੰਮ੍ਰਿਤਸਰ ਵਿੱਚ। ਤੁਸੀਂ ਦੇਖ ਸਕਦੇ ਹੋ ਜੀ, ਦੇਸੀ ਘਿਓ ਦੀ ਜਿਹੜੀ ਫਰੈਗਨੈਂਸ ਹੈ ਪੂਰੀ ਇੱਥੋਂ ਤੱਕ ਪੂਰੀ ਆਉਂਦੀ ਪਈ ਦੇਸੀ ਘਿਓ ਦੀ।
ਤੁਹਾਨੂੰ ਫਰੈਗਨੈਂਸ ਤੇ ਆ ਰਹੀ ਹੋਊਗੀ। ਹਾਂ,
ਇਸ ਜਿਹੜਾ ਵੀ ਇੱਥੇ ਆਊਗਾ, ਤੁਹਾਨੂੰ ਫਰੈਗਨੈਂਸ ਤੇ ਤੁਸੀਂ ਦੇਖ ਕੇ ਜੇ ਟਿੱਕੀ ਖਾਣ ਨੂੰ ਤੁਹਾਡਾ ਨਾਮ ਹੀ ਨਾ ਜੀ ਕਰੂਗਾ। ਜਦੋਂ ਤੁਹਾਨੂੰ ਫਰੈਗਨੈਂਸ ਆਈ, ਤੁਸੀਂ ਟਿੱਕੀ ਖਾਣੀ ਹੀ ਖਾਣੀ ਇੱਥੇ ਆ ਕੇ, ਉਹ ਵੀ ਦੇਸੀ ਘਿਓ ਦੀ। ਕਿਆ ਬਾਤ ਹੈ।
ਆ ਲਓ ਵੀਰੇ।
ਲੋ ਜੀ, ਆਪਣੀ ਟਿੱਕੀ ਜਿਹੜੀ ਹੈ ਹੋ ਗਈ ਹੁਣ ਤਿਆਰ। ਦੀਦੀ, ਇਹਦੇ ਨਾਲ ਚਟਨੀ ਵਗੈਰਾ ਵੀ ਆਊਗੀ, ਇਕੱਲਾ ਇਦਾਂ ਹੀ ਹੈ ਸਰ?
ਚਟਨੀ ਵੀਰੇ ਵਿੱਚ ਹੈਗੀ, ਜੇ ਤੁਹਾਨੂੰ ਐਕਸਟਰਾ, ਹਾਂਜੀ, ਜੇ ਐਕਸਟਰਾ ਕੋਈ ਮੰਗੇ ਤੇ ਦੇ ਵੀ ਦੇਈਦੀ, ਕੋਈ ਗੱਲ ਨਹੀਂ।
ਸਾਰਾ ਕੁਝ ਵਿੱਚ ਹੀ ਪਾਤਾ। ਠੀਕ ਹੈ ਦੀਦੀ, ਜੇ ਤੁਸੀਂ ਕਿਸੇ ਨੇ ਖਾਣ ਵਾਸਤੇ ਆਉਣਾ ਤੁਹਾਡੇ ਕੋਲ ਟਿੱਕੀ ਦੇਸੀ ਘਿਓ ਵਾਲੀ, ਤੇ ਆਪਣਾ ਐਡਰੈਸ ਵਗੈਰਾ, ਲੋਕੇਸ਼ਨ ਵਗੈਰਾ ਵੀ ਦੱਸ ਦਿਓ।
ਅੱਛਾ, ਇਹਦੀ ਲੋਕੇਸ਼ਨ ਹੈਗੀ ਅਜੀਤ ਹਸਪੀਟਲ ਦੇ ਸਾਹਮਣੇ। ਗੇਟ ਤੋਂ ਤੁਸੀਂ ਐਂਟਰ ਕਰੋਗੇ ਨਾ ਤੇ ਉਹਦੇ ਚੋਂ ਤੁਸੀਂ ਰਾਈਟ ਸਾਈਡ ਆਉਣਾ ਆ।
ਹਾਂਜੀ,
ਇੱਧਰ ਨਾ ਮਾਰ ਇਹ ਹੈਗੀ ਆ, ਮਤਲਬ ਇਹ ਪਾਰਕ ਬਣੀ ਹੋਈ ਤ੍ਰਿਕੋਣੀ ਵੀ ਐਲ ਸੀ ਸੀ ਦੇ ਕੋਲ ਤੇ ਨਾ ਪਾਰਕ ਬਣੀ ਹੋਈ ਆ, ਉਹਦੇ ਲੱਗੇ ਆ।
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਤੁਸੀਂ ਅੱਜ ਆ ਬੰਦ ਹੈਗੀਆਂ ਨੇ, ਸੰਡੇ ਆ, ਪਰ ਮੈਂ ਲਗਾਈ ਆ।
ਹਾਂਜੀ, ਇਹ ਸੰਡੇ ਆ।
ਇਹ ਚਾਹ ਵਾਲੇ ਵੀ ਖੋਖੇ ਲੱਗਦੇ ਆ, ਬਸ ਇਹਦੇ ਲਾਗੇ ਹੀ ਲਗਾਈ।
ਓਕੇ ਦੀਦੀ, ਇਹ ਬੀ ਬਲੋਕ ਹੈ ਨਾ ਸਾਰਾ ਹੀ ਇਹ?
ਹਾਂਜੀ, ਬੀ ਬਲੋਕ। ਇੱਧਰੋਂ ਏਅਰਟੈਲ ਦਾ ਆਫਿਸ ਆ, ਇੱਧਰੋਂ ਵੀ ਰਸਤਾ ਹੈਗਾ।
ਠੀਕ ਹੈ, ਇੱਧਰੋਂ ਵੀ ਰਸਤਾ ਹੈਗਾ ਤੇ ਇੱਧਰੋਂ ਵੀ ਹੈਗਾ।
ਹਾਂ, ਇੱਧਰੋਂ ਵੀ ਹੈਗਾ, ਹਾਂਜੀ।
ਤੇ ਜੀ ਅੰਮ੍ਰਿਤਸਰ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਹੀ ਕਹਿਣਾ ਚਾਹੂੰਗੀ, ਹੋਰ ਮੈਨੂੰ ਕੁਝ ਨਹੀਂ ਚਾਹੀਦਾ, ਕੋਈ ਫੇਮ ਨਹੀਂ ਚਾਹੀਦਾ, ਬਸ ਮੇਰੇ ਕੋਲ ਆਓ, ਟਰਾਈ ਜ਼ਰੂਰ ਕਰਕੇ ਜਾਓ। ਜਿਹਨੂੰ ਨਹੀਂ ਸਵਾਦ ਲੱਗੂਗੀ ਨਾ ਪੈਸੇ ਦੇ ਕੇ ਜਾਇਓ।
ਇੱਕ ਰੇਟ ਨਾ ਪੈਸੇ ਦੇ ਜਾਓ। ਲੋ ਜੀ, ਓਕੇ।
ਹਾਂ, ਇੱਕ ਵਾਰੀ ਖਾ ਕੇ ਜ਼ਰੂਰ ਜਾਓ, ਠੀਕ ਹੈ।
ਲੋ ਜੀ, ਜੇ ਤੁਸੀਂ ਵੀ ਟਿੱਕੀਆਂ ਖਾਣ ਦੇ ਸ਼ੌਕੀਨ ਜੋ ਵੀ ਦੇਸੀ ਘਿਓ ਵਾਲੇ, ਤੇ ਦੀਦੀ ਕੋ ਇੱਥੇ ਛੇਤੀ ਤੋਂ ਛੇਤੀ ਪਹੁੰਚੋ। ਐਡਰੈਸ ਅਸੀਂ ਵੀਡੀਓ ਦੇ ਵਿੱਚ ਸਾਰਾ ਦੱਸਤਾ ਵਾ ਤੇ ਅਸੀਂ ਵੀ ਹੁਣ ਟਰਾਈ ਕਰਨ ਲੱਗੇ ਆ, ਤੇ ਤੁਸੀਂ ਵੀ ਛੇਤੀ ਤੋਂ ਛੇਤੀ ਇੱਥੇ ਪਹੁੰਚੋ। ਮਿਲਦੇ ਆ ਤੁਹਾਨੂੰ ਹੋਰ ਨਵੀਂ ਵੀਡੀਓ ਦੇ ਨਾਲ। ਓਕੇ ਬਾਏ ਜੀ, thank you.